ਮਾਰੂ ਮਹੱਲਾ ਚੌਥਾ ਹਰਿ ਅਗੰਮਯ ਅਗੋਚਰ ਸਦਾ ਅਬਨਾਸੀ ਸਰਬੇ ਰਵ ਰਹਿਆ ਕਟ ਵਾਸੀ ਤਿਸ ਬਿਨ ਅਬਰ ਨਾ ਕੋਈ ਦਾਤਾ ਹਰ ਕਿਸੈ ਸਰੀ ਮੂ ਪ੍ਰਾਣੀ ਹੈ ਜਾਂ ਕੋ ਰਾਖੈ ਹਰ ਰਖਣਹਾਰਾ ਤਾਂ ਕੋ ਕੋਈ ਨਾ ਸਾਖ ਸਮਾਰਾ ਸੋ ਐਸਾ ਹਰਿ ਸੇਵਹੁ ਸੰਤੋਹ ਜਾਂ ਕੀ ਉਤਮ ਬਾਣੀ ਹੈ ਜਾਂ ਜਾ ਪੈ ਕਿਸਕ ਥਾਉ ਨਾਹੀ ਤਾਂ ਕਰਤਾ ਭਰਪੂਰ ਸਮਾਹੀ ਸੂਕੇ ਤੇ ਫੁਨ ਹਰਿਆ ਕੀ ਤਨ ਹਰ ਧਾਵੋ ਚੋਜ ਵਡਾਣੀ ਹੈ ਜੋ ਜੀਆ ਕੀ ਵੇਦਨ ਜਾਣੈ ਤਿਸ ਸਾਹਿਬ ਕੈ ਹਉ ਕੁਰਬਾਨੈ ਤਿਸ ਆਗੇ ਜਨ ਕਰ ਬੇਨੰਤੀ ਜੋ ਸਰਬ ਸੁਖਾਂ ਕਾ ਦਾਣੀ ਹੈ ਜੋ ਜੀਅ ਕੀ ਸਾਰ ਨਾ ਜਾਣੈ ਤਿਸ ਸਿਉ ਕਿਛ ਨਾ ਕਹੀਐ ਅਜਾਣੈ ਮੂਰਖ ਸਿਉ ਨਹਿ ਲੂਜ ਪ੍ਰਾਣੀ ਹਰ ਜਪੀਐ ਪਦ ਨਿਰਵਾਣੀ ਏ ਨਾ ਕਰ ਚਿੰਤ ਚਿੰਤਾ ਹੈ ਕਰਤੇ ਹਰ ਦੇਵੈ ਜਲ ਥਲ ਜੰਤਾ ਸਭ ਤੈ ਅਚਿੰਤ ਦਾਨ ਦੇ ਪ੍ਰਭ ਮੇਰਾ ਵਿੱਚ ਪਾਥਰ ਕੀਟ ਪਖਾਣੀ ਏ ਨਾ ਕਰ ਆਸ ਮੀਤ ਸੁਤ ਭਾਈ ਨਾ ਕਰ ਆਸ ਕਿਸੈ ਸਾਹ ਬਿਵਹਾਰ ਕੀ ਪਰਾਈ ਬਿਨ ਹਰ ਨਾਵੇ ਕੋ 베ਲੀ ਨਹੀਂ ਹਰ ਜੱਪੀਐ ਸਾਰੰਗ ਪਾਣੀ ਹੈ ਅਨ ਦਿਨ ਨਾਮ ਜੱਪੋ ਬਨਵਾਰੀ ਸਭ ਆਸਾ ਮਨ ਸਾ ਪੂਰੈ ਥਾਰੀ ਜਨ ਨਾਨਕ ਨਾਮ ਜੱਪੋ ਭਾਵ ਖੰਡਨ ਸੁਖ ਸਹਿ ਜੇ ਰੈਣ ਵਿਹਾਣੀ ਹੈ ਜਿਨ ਹਰਿ ਸੇਵਿਆ ਤਿਨ ਸੁਖ ਪਾਇਆ ਸਹਿਜੇ ਹੀ ਹਰ ਨਾਮ ਸਮਾਇਆ ਜੋ ਸ਼ਰਨ ਪਰੈ ਤਿਸ ਕੀ ਪਤਿ ਰਾਖੈ ਜਾਏ ਪੂਚੋ ਵੇਦ ਪੁਰਾਣੀ ਏ ਜਿਸ ਹਰਿ ਸੇਵਾ ਲਾਇ ਸੂਈ ਜਨ ਲਾਗੈ ਗੁਰ ਕੈ ਸ਼ਬਦ ਪਰਮ ਭਉ ਭਾਗੈ ਵਿਚੇ ਗ੍ਰਹਿ ਸਦਾ ਰਹੈ ਉਦਾਸੀ ਜਿਉ ਕਮਲ ਰਹੈ ਵਿਚ ਪਾਣੀ ਏ ਵਿਚਹੁ ਮੈਂ ਸੇਵਾ ਥਾਏ ਨਾ ਪਾਈ ਜਨਮ ਮਰੈ ਫਿਰ ਆਵੇ ਜਾਈ ਸੂ ਤਪ ਪੂਰਾ ਸਾਈ ਸੇਵਾ ਜੋ ਹਰ ਮੇਰੇ ਮਨ ਭਾਣੀ ਏ ਹਉ ਕਿਆ ਗੁਣ ਤੇਰੇ ਆਖਾਂ ਸੁਆਮੀ ਤੂੰ ਸਰਬ ਜੀਆਂ ਕਾ ਅੰਤਰ ਜਾਮੀ ਹਉ ਮੰਗਉ ਦਾਨ ਤੁਜੈ ਪੈ ਕਰਤੀ ਹਰ ਅਨ ਦਿਨ ਨਾਮ ਬਖਾਣੀ ਏ ਕਿਸੇ ਹੀ ਜੋਰ ਅਹੰਕਾਰ ਭੋਲਣ ਕਾ ਕਿਸੇ ਹੀ ਜੋਰ ਦੇ ਬਾਨ ਮਾਇਆ ਕਾ ਮੈਂ ਹਰ ਬਿਨ ਤੇ ਇਕ ਧਾਰਿ ਅਵਨ ਨਾ ਕਾਈ ਤੂੰ ਕਰ ਤੇ ਰਾਖ ਮੈਂ ਨਿਮਾਣੀ ਹੈ ਨਿਮਾਣੇ ਮਾਣ ਕਰਹਿ ਤੁਧ ਪਾਵੈ ਹੋਰ ਕੀਤੀ ਝੱਕ ਚੱਖ ਆਵੇ ਜਾਵੇ ਜਿਨ ਕਾ ਪਖ ਕਰਹਿ ਤੂੰ ਸੁਆਮੀ ਤਿਨ ਕੀ ਉਪਰ ਗਲ ਤੁਧਿਆਲੀ ਹੈ ਹਰ ਹਰ ਨਾਮ ਜਿੰਨੀ ਸਦਾ ਧਿਆਇਆ ਤਿੰਨੀ ਗੁਰਪ੍ਰਸਾਦ ਪਰਮ ਪਦ ਪਾਇਆ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਬਿਨ ਸੇਵਾ ਪਛੋ ਤਾਣੀ ਏ ਤੂੰ ਸਭ ਮਹਿ ਵਰਤਹਿ ਹਰ ਜਗਨਨਾਥ ਸੋ ਹਰ ਜਪੈ ਜਿਸ ਗੁਰਮਸਤਕ ਹਾਥ ਹਰ ਕੀ ਸਰਨ ਪਿਆ ਹਰ ਜਾਪੀ ਜਨ ਨਾਨਕ ਦਾਸ ਦਸਾਣੀ ਏ ਮਾਰੂ ਸੋਲੇ ਮਹੱਲਾ ਪੰਜਵਾਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਲਾ ਉਪਾਏ ਤਰੀ ਜਿਨ ਧਰਨਾ ਗਗਨ ਰਹਾਇ ਹੁਕਮੇ ਚਰਨਾ ਅਗਨ ਉਪਾਏ ਈੰਦਨ ਮਹਿਬਾਨ ਦੀ ਸੋ ਪ੍ਰਭ ਰਾਖੈ ਭਾਈ ਜੀ ਜੰਤ ਕੋ ਰਿਜਕ ਸੰਭਾਹੀ ਕਰਨ ਕਾਰਨੋ ਸਮਰਾਥਿ ਆਪਾਹੀ ਥਿਨ ਮਹਿ ਥਾਪਿ ਉਥਾਪਨ ਹਾਰਾ ਸੋਈ ਤੇਰਾ ਸਹਾਈ ਹੈ ਮਾਤ ਗਰਭ ਮਹਿ ਜਿਨ ਪ੍ਰਿਤ ਪਾਲਿਆ ਸਾਸ ਗਰਾਸ ਹੋਏ ਸੰਗ ਸਮਾਲਿਆ ਸਦਾ ਸਦਾ ਜਪੀਐ ਸੋ ਪ੍ਰੀਤਮ ਵੱਡੀ ਜਿਸ ਵਡਿਆਈ ਹੈ ਸੁਲਤਾਨ ਖਾਨ ਕਰੇ ਖਿੰਕੀਰੇ ਗਰੀਬ ਨਵਾਜ ਕਰੇ ਪ੍ਰਭ ਮੀਰੇ ਗਰਬ ਨਿਵਾਰਨ ਸਰਬ ਸੁਧਾਰਨ ਕਿਛ ਕੀਮਤ ਕਹੀ ਨਾ ਜਾਈ ਹੈ ਸਉਪਤਵੰਤਾ ਸੋਤਨਵੰਤਾ ਜਿਸ ਮਨ ਵਸਿਆ ਹਰਿ ਭਗਵੰਤਾ ਮਾਤ ਪਿਤਾ ਸੁਤ ਬੰਧ ਪਪਾਈ ਜਿਨ ਇਹੇ ਸ੍ਰਿਸ਼ਟ ਉਪਾਈ ਪ੍ਰਭ ਆਏ ਸਰਨਾ ਪਉ ਨਹੀਂ ਕਰਨਾ ਸਾਧ ਸੰਗਤ ਨਿਛਉ ਹੈ ਤਨ ਮਨ ਬਚ ਕਰਮ ਅਰਾਧੀ ਕਰਤਾ ਤਿਸ ਨਾਹੀ ਕਦੇ ਸਜਾਈ ਹੈ ਗੁਣ ਨਿਧਾਨ ਮਨ ਤਨ ਮਹਿ ਰਵੇਆ ਜਨਮ ਮਰਨ ਕੀ ਜੂਨ ਨਾ ਭਵਿਆ ਦੁਖ ਬਨਾਸ ਕੀਆ ਸੁਖ ਡੇਰਾ ਜਾਂ ਤ੍ਰਿਪਤ ਰਹੇ ਆਗਾਈ ਏ ਮੀਤ ਹਮਾਰਾ ਸੋਈ ਸੁਆਮੀ ਤਾਨ ਤਨੰਤਰ ਅੰਤਰ ਜਾਮੀ ਸਿਮਰ ਸਿਮਰ ਪੂਰਨ ਪਰਮੇਸ਼ਰ ਚਿੰਤਾ ਗਣਤ ਮਟਾਈ ਏ ਹਰ ਕਾ ਨਾਮ ਕੋਟ ਲਖ ਬਾਹਾ ਹਰ ਜਸ ਕੀਰਤਨ ਸੰਗ ਧਨਤਾ ਹ ਗਿਆਨ ਖੜਗ ਕਰ ਕਿਰਪਾ ਦੀਨਾ ਦੂਤ ਮਾਰੇ ਕਰ ਧਾਈ ਹਰ ਕਾ ਜਾਪ ਜਪੋ ਜਪ ਜਪਨੇ ਜੀਤ ਆਵੋ ਵਸੋ ਘਰ ਆਪਣੇ ਲਖ 84 ਨਰਕ ਨਾ ਦੇਖੋ ਰਸਕ ਰਸਕ ਗੁਣ ਗਾਈ ਹੈ ਖੰਡ ਬ੍ਰਹਮੰਡ ਉਧਾਰਨ ਹਾਰਾ ਊਚ ਅਥਾ ਅਗੰਮੇ ਅਪਾਰਾ ਜਿਸਨੂੰ ਕਿਰਪਾ ਕਰੇ ਪ੍ਰਭ ਆਪਣੀ ਸੋ ਜਨ ਤਸਹਿ ਧਾਈ ਬੰਦਨ ਤੋੜ ਲਿਏ ਪ੍ਰਭ ਮੋਲੇ ਕਰ ਕਿਰਪਾ ਕੀਨੇ ਘਰ ਗੋਲੇ ਅਨਹਦ रुण चुਣਕਾਰ ਸਹਿਜ ਧੁਨ ਸਾਚੀ ਕਾਰ ਕਮਾਈ ਮਨ ਪ੍ਰਤੀਤ ਬਣੀ ਪ੍ਰਭ ਤੇਰੀ ਵਿਨਸ ਗਈ ਹਉਮੈ ਮਤ ਮੇਰੀ ਅੰਗੀਕਾਰ ਕੀਆ ਪ੍ਰਭ ਆਪਣੇ ਜਗਮਹਿ ਸੋਭ ਸੁਹਾਈ ਜੈ ਜੈ ਕਾਰਜ ਪੂਜ ਜਗਦੀਸੈ ਬਲ ਬਲ ਜਾਈ ਪ੍ਰਭ ਆਪਣੇ ਈਸੈ ਤਿਸ ਬਿਨ ਦੂਜਾ ਅਵਰਨਾ ਦੀਸੈ ਏਕਾ ਜਗਤ ਸੁਭਾਈ ਸਤ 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 ਪ੍ਰਭ ਜਾਤਾ ਗੁਰ ਪ੍ਰਸਾਦ ਸਦਾ ਮਨਰਾਤਾ ਸਿਮਰ ਸਿਮਰ ਜੀਵਹਿ ਜਨ ਤੇਰੇ ਏਕ ਅੰਕਾਰ ਸਮਾਈ ਏ ਭਗਤ ਜਨਾ ਕਾ ਪ੍ਰੀਤਮ ਪਿਆਰਾ ਸਭੈ ਉਧਾਰਨ ਖਸਮ ਹਮਾਰਾ ਸਿਮਰ ਨਾਮ ਪੁੰਨੀ ਸਭ ਇੱਛਾ ਜਨ ਨਾਨਕ ਪੈ ਜਿਰਖਾਈ ਹੈ ਮਾਰੂ ਸੋਲੇ ਮਹੱਲਾ ਪੰਜਵਾਂ ਇਕ ਓ ਅੰਕਾਰ ਸਤਗੁਰ ਪ੍ਰਸਾਦ ਸੰਗੀ ਜੋਗੀ ਨਾਰ ਲਪਟਾਣੀ ਉਰਜ ਰਹੀ ਰੰਗ ਰਸਮਾਣੀ ਕਿਰਤ ਸੰਜੋਗੀ ਭਏ 71 ਕਰਤੇ ਭੋਗ ਬਲਾਸਾਹੀ ਜੋ ਪਿਰ ਕਰੈ ਸੋ ਧਨ ਤਤਮਾਨੈ ਪਿਰ ਤਨਹਿ ਸ਼ਿੰਗਾਰ ਰਖੈ ਸੰਗਾਨੈ ਮਿਲ 71 ਵਸਹਿ ਦਿਨ ਰਾਤੀ ਪ੍ਰਯੋਦੇ ਤਨਹਿ ਦਲਾਸਾਹੀ ਧਨ ਮੰਗੈ ਪ੍ਰਯੋ ਬਹੁ ਵਿਦ ਧਾਵੈ ਜੋ ਪਾਵੈ ਸੋ ਆਨੰਦ ਖਾਵੈ ਏਕ ਵਸਤ ਕੋ ਪਹੁੰਚ ਨਾ ਸਾਖੈ ਤਨ ਰਹੇ ਤੀ ਭੂਖ ਪਿਆਸਾ ਹੈ ਤਨ ਕਰੈ ਬਿਨਉ ਦੋ ਕਰ ਜੋਰੈ ਪ੍ਰਿਆ ਪਰਦੇਸ਼ ਨਾ ਜਾਹੂ ਵਸਹੁ ਘਰ ਮੋਰੈ ਐਸਾ ਬਣਜ ਕਰਹੁ ਗ੍ਰਹਿ ਪੀਤਰ ਜਿਤ ਉਤਰੈ ਭੂਖ ਪਿਆਸਾ ਹੈ ਸਗਲੇ ਕਰਮ ਧਰਮ ਜੁਗ ਸਾਦਾ ਬਿਨ ਹਰ ਰਸ ਸੁਖ ਤਿਲ ਨਹੀਂ ਲਾਦਾ ਭਈ ਕਿਰਪਾ ਨਾਨਕ ਸਤ ਸੰਗੀ ਤਉ ਧਨ ਪਿਰ ਆਨੰਦ ਉਲਾਸਾਹੀ ਤਨ ਅੰਦੀ ਪਿਰ ਚਪਲ ਸਿਆਨਾ ਪੰਚ ਤਤ ਕਾ ਰਚਨ ਰਚਾਨਾ ਜਿਸ ਵਖਰ ਕੋ ਤੁਮ ਆਏ ਹੋ ਸੋ ਪਾਯੂ ਸਤਗੁਰ ਪਾਸਾਹੀ ਧਨ ਕਹ ਤੂੰ ਵਸ ਮੈਂ ਨਾਲੇ ਪ੍ਰਿਆ ਸੁਖ ਵਾਸੀ ਬਾਲ ਗੋਪਾਲੇ ਤੁਜੈ ਬਿਨਾ ਹਉ ਕਿਤਹਿ ਨਾ ਲੇਖੈ ਵਚਨ ਦੇ ਛੋੜ ਨਾ ਜਾ ਸਾਹੀ ਪਿਰ ਕਹਿਆ ਹਉ ਹੁਕਮੀ ਬੰਦਾ ਉਹ ਭਾਰੂ ਠਾਕੁਰ ਜਿਸ ਕਾਣ ਨਾ ਛੰਦਾ ਜਿ ਚਰ ਰਾਖੈ ਤਿ ਚਰ ਤੁਮ ਸੰਗ ਰਹਿਣਾ ਜਾਂ ਸੱਦੇ ਤਾਂ ਊਠ ਸਦਾ ਸਾਹੀ ਜੋ ਪ੍ਰਿਆ ਬਚਨ ਕਹੇ ਧਨ ਸਾਚੇ ਤਨ ਕਛੂ ਨਾ ਸਮਝੈ ਚੰਚਲ ਕਾਚੇ ਬਹੋਰ ਬਹੋਰ ਪਿਰ ਹੀ ਸੰਗ ਮੰਗੇ ਉਹ ਬਾਤ ਜਾਣੈ ਕਰ ਹਾਸਾ ਹੀ ਆਈ ਆਗਿਆ ਪਿਰੋ ਬੁਲਾਇਆ ਨਾ ਧਨ ਪੁੱਛੀ ਨਾ ਮਤਾ ਪਕਾਇਆ ਊਠ ਸੁਧਾਇਓ ਛੂਤਰ ਮਾਟੀ ਦੇਖ ਨਾਨਕ ਮਿਥਨ ਮੋਹਾਸਾਹੀ ਰੇ ਮਨ ਲੋਬੀ ਸੁਣ ਮਨ ਮੇਰੇ ਸਤਿਗੁਰ ਸੇਵ ਦਿਨ ਰਾਤ ਸਦੇਰੇ ਬਿਨ ਸਤਿਗੁਰ ਪਚਮੂਏ ਸਾਕਤ ਨਗਰੇ ਗਲ ਜਮ ਫਾਸਾਹੀ ਮਨ ਮੁਖ ਆਵੇ ਮਨ ਮੁਖ ਜਾਵੇ ਮਨਮੁਖ ਫਿਰ ਫਿਰ ਚੋਟਾਂ ਖਾਵੇ ਜਿਤਨੇ ਨਰਕ ਸੇ ਮਨਮੁਖ ਭੋਗੈ ਗੁਰਮੁਖ ਲੇਪ ਨਾਮ ਸਾਹੀ ਗੁਰਮੁਖ ਸੋਏ ਜੇ ਹਰ ਜੀਉ ਭਾਇਆ ਤਿਸ ਕੌਣ ਮਟਾਵੇ ਜੇ ਪ੍ਰਭ ਪਹਿਰਾਇਆ ਸਦਾ ਆਨੰਦ ਕਰੇ ਆਨੰਦੀ ਜਿਸ ਸਿਰ ਪਾਉ ਪਿਆ ਗਲ ਖਾਸਾਹੀ ਹਉ ਬਲੇ ਹਾਰੀ ਸਤਗੁਰ ਪੂਰੇ ਸਰਨ ਕੇ ਦਾਤੇ ਬਚਨ ਕੇ ਸੂਰੇ ਐਸਾ ਪ੍ਰਭ ਮਿਲਿਆ ਸੁਖ ਦਾਤਾ ਵਿਛੜਨਾ ਕਤਹੀ ਜਾ ਸਾਹੀ ਗੁਣ ਨਿਧਾਨ ਕਿਸ ਕੀਮ ਨਾ ਪਾਈ ਕਟ ਕਟ ਪੂਰ ਰਹਿਓ ਸਭ ਥਾਈ ਨਾਨਕ ਸਰਨ ਦੀਨ ਦੁਖ ਭੰਜਨ ਹਉ ਰੇਣ ਤੇਰੇ ਜੋ ਦਾਸਾਹੀ ਮਾਰੂ ਸੋਲੇ ਮਹੱਲਾ ਪੰਜਵਾਂ ਇਕ ਓੰਕਾਰ ਸਤਗੁਰ ਪ੍ਰਸਾਦ ਕਰੇ ਅਨੰਦ ਅਨੰਦੀ ਮੇਰਾ ਘਟ ਘਟ ਪੂਰਨ ਸਿਰ ਸਿਰੈ ਨਵੇਰਾ ਸਿਰ ਸਾਹਾ ਕਹਿ ਸੱਚਾ ਸਾਹਿਬ ਅਵਰ ਨਾਹੀ ਕੋ ਦੂਜਾ ਹੈ ਹਰਖਵੰਤ ਆਨੰਤ ਦਿਆਲਾ ਪ੍ਰਗਟ ਰਹਿਉ ਪ੍ਰਭ ਸਰਬ ਉਜਾਲਾ ਰੂਪ ਕਰੇ ਕਰ ਵੇਖੈ ਵਿਗਸੈ ਆਪੇ ਹੀ ਆਪ ਪੂਜਾਏ ਆਪੇ ਕੁਦਰਤ ਕਰੇ ਵਿਚਾਰਾ ਆਪੇ ਹੀ ਸੱਚ ਕਰੇ ਪਸਾਰਾ ਆਪੇ ਖੇਲ ਖਿਲਾਵੇ ਦਿਨ ਰਾਤੀ ਆਪੇ ਸੁਣ ਸੁਣ ਭੀ ਜਾਹਿ ਸਾਚਾ ਤਖਤ ਸੱਚੀ ਪਾਤਸ਼ਾਹੀ ਸੱਚ ਖਜ਼ੀਨਾ ਸਾਚਾ ਸਾਹੀ ਆਪੇ ਸੱਚ ਧਾਰਿਉ ਸਭ ਸਾਚਾ ਸੱਚੀ ਸੱਚ ਵਰਤੀ ਜਾਹਿ ਸੱਚ ਤਪਾਵਸ ਸੱਚੇ ਕੇਰਾ ਸਾਚਾ ਥਾਨ ਸਦਾ ਪ੍ਰਭ ਤੇਰਾ ਸੱਚੀ ਕੁਦਰਤ ਸੱਚੀ ਬਾਣੀ ਸੱਚ ਸਾਹਿਬ ਸੁਖ ਕੀ ਜਾਹੀ ਏਕੋ ਆਪ ਤੂੰ ਹੈ ਵੱਡ ਰਾਜਾ ਹੁਕਮ ਸੱਚੇ ਕਹਿ ਪੂਰੇ ਕਾਜਾ ਅੰਦਰ ਬਾਹਰ ਸਭ ਕਿਸ ਜਾਣੈ ਆਪੇ ਹੀ ਆਪ ਪਤੀ ਜਾਹੀ ਤੂੰ ਵੱਡ ਰਸੀਆ ਤੂੰ ਵੱਡ ਭੋਗੀ ਤੂੰ ਨਿਰਵਾਣ ਤੂੰ ਹੈ ਹੀ ਜੋਗੀ ਸਰਬ ਸੂਖ ਸਹਿਜ ਘਰ ਤੇਰਾ ਅਮਿਓ ਤੇਰੀ ਦ੍ਰਿਸ਼ਟੀ ਜਾਹੀ ਤੇਰੀ ਦਾਤ ਤੁਜੈ ਤੇ ਹੋਐ ਦੇਹਦਾਨ ਸਭ ਸਹਿਜੰਤ ਲੋਐ ਟੂਟ ਨਾ ਆਵੈ ਪੂਰ ਪੰਡਹਾਰੇ ਤ੍ਰਿਪਤ ਰਹੇ ਆਗੀ ਜਾਹੀ ਜਾਚਹਿ ਸਿੱਧ ਸਾਧਕ ਬਨਵਾਸੀ ਜਾਚਹਿ ਜਤੀ ਸਤੀ ਸੁਖ ਵਾਸੀ ਇੱਕ ਦਾਤਾਰ ਸਗਲ ਹੈ ਜਾਚਕ ਦੇਹੇ ਦਾਨ ਸ੍ਰਿਸ਼ਟੀ ਜਾਹੀ ਕਰਹ ਭਗਤ ਅਰ ਰੰਗ ਅਪਾਰਾ ਖਿਨ ਮਹਿ ਥਾਪਿਓ ਥਾਪਨ ਹਾਰਾ ਭਾਰੂ ਤੋਲ ਬੇਅੰਤ ਸੁਆਮੀ ਹੁਕਮ ਮੰਨ ਭਗਤੀ ਜਾਹੀ ਜਿਸ ਦੇਹ ਦਰਸ ਸੋਈ ਤੁਦ ਜਾਣੈ ਉਹ ਗੁਰ ਕੈ ਸ਼ਬਦ ਸਦਾ ਰੰਗ ਮਾਣੈ ਚਤੁਰ ਸਰੂਪ ਸਿਆਣਾ ਸੋਈ ਜੋ ਮਨ ਤੇਰੇ ਪਾਵੀ ਜਾਹੀ ਜਿਸ ਚੀਤ ਆਵਹਿ ਸੋ ਵੀ ਪਰਵਾਹਾ ਜਿਸ ਚੀਤ ਆਵਹਿ ਸੋ ਸਾਚਾ ਸਾਹਾ ਜਿਸ ਚੀਤ ਆਵਹਿ ਤਿਸ ਭਉ ਕੇਹਾ ਅਵਰ ਕਹਾ ਕਿਸ ਕੀ ਜਾਹੀ ਤ੍ਰਿਸ਼ਨਾ ਬੂਜੀ ਅੰਤਰ ਠੰਡਾ ਗੁਰ ਪੂਰੈ ਲੈ ਤੂ ਟਾ ਗੰਡਾ ਸੁਰਤ ਸ਼ਬਦ ਰਿਦ ਅੰਤਰ ਜਾਗੀ ਅਮਿਓ ਝੋਲ ਝੋਲ ਪੀ ਜਾਹੀ ਮਰੈ ਨਾਹੀ ਸਦ ਸਦ ਹੀ ਜੀਵੈ ਅਮਰ ਭਿਆਬ ਨਾਸੀ ਥੀਵੈ ਨਾ ਕੋ ਆਵੈ ਨਾ ਕੋ ਜਾਵੈ ਗੁਰ ਦੂਰ ਕੀਆ ਪਰਮੀ ਜਾਏ ਪੂਰੇ ਗੁਰ ਕੀ ਪੂਰੀ ਬਾਣੀ ਪੂਰੇ ਲਾਗਾ ਪੂਰੇ ਮਾਹੇ ਸਮਾਣੀ ਚੜੈ ਸਵਾਇਆ ਨਿਤ ਨਤਰੰਗਾ ਕਟੈ ਨਾਹੀ ਟੋਲੀ ਜਾਹੀ ਬਾਰਹਾਂ ਕੰਚਨ ਸੁਧ ਕਰਾਇਆ ਨਦਰ ਸਰਾਫ ਬੰਨੀ ਸਚੜਾਇਆ ਪਰਖ ਖਜ਼ਾਨਾ ਪਾਇਆ ਸਰਾਫੀ ਫਿਰ ਨਾਹੀ ਤਾਈ ਜਾਏ ਅਮਰਤ ਨਾਮ ਤੁਮਾਰਾ ਸੁਆਮੀ ਨਾਨਕ ਦਾਸ ਸਦਾ ਕੁਰਬਾਨੀ ਸੰਤ ਸੰਗ ਮਹਾਂ ਸੁਖ ਪਾਇਆ ਦੇਖ ਦਰਸ਼ਨ ਇਹੋ ਮਨ ਭੀ ਜਾਏ ਮਾਰੂ ਮਹੱਲਾ ਪੰਜਵਾ ਸੋਲੇ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਗੁਰ ਗੋਪਾਲ ਗੁਰ ਗੋਵਿੰਦਾ ਗੁਰ ਦਿਆਲ ਸਦਾ ਬਖਸ਼ਿੰਦਾ ਗੁਰ ਸਾਸਤਿ ਸਿਮਰਤ ਘਟ ਕਰਮਾ ਗੁਰ ਪਵਿੱਤਰ ਅਸਥਾਨਾਹੀ ਗੁਰ ਸਿਮਰਤ ਸਭ ਕਿਲ ਵਿਖ ਨਾਸਹਿ ਗੁਰ ਸਿਮਰਤ ਜਮ ਸੰਗ ਨਾ ਫਾਸਹਿ ਗੁਰ ਸਿਮਰਤ ਮਨ ਨਿਰਮਲ ਹੋਵੈ ਗੁਰ ਕਾਟੇ અપਮਾਨਾਹੀ ਗੁਰ ਕਾ ਸੇਵਕ ਲਰਕ ਨਾ ਜਾਇ ਗੁਰ ਕਾ ਸੇਵਕ ਪਾਰ ਬ੍ਰਹਮ ਧਿਆਇ ਗੁਰ ਕਾ ਸੇਵਕ ਸਾਧ ਸੰਗ ਪਾਏ ਗੁਰ ਕਰਤਾ ਨਿਤ ਜੀ ਦਾਨਾ ਹੈ ਗੁਰ ਦਵਾਰੈ ਹਰ ਕੀਰਤਨ ਸੁਣੀਐ ਸਤ ਗੁਰ ਭੇਟ ਹਰ ਜਸ ਮੁਖ ਭਣੀਐ ਕਲ ਕਲੇਸ਼ ਮਟਾਏ ਸਤ ਗੁਰ ਹਰ ਦਰਗਾਹ ਦੇਵੈ ਮਾਨਾ ਹੈ ਅਗਮ ਅਗੋਚਰ ਗੁਰੂ ਦਿਖਾਇਆ ਭੂਲਾ ਮਾਰਗ ਸਤਗੁਰ ਪਾਇਆ ਗੁਰ ਸੇਵਕ ਕੋ ਬਿਗਨ ਨਾ ਭਗਤੀ ਹਰ ਪੂਰ ਦਰੜਾ ਆ ਗਿਆ ਨਾਹੀ ਗੁਰ ਦ੍ਰਿਸ਼ਟਾਇਆ ਸਭ ਨੀ ਠਾਈ ਜਲ ਥਲ ਪੂਰ ਰਹਿਆ ਗੋ ਸਾਈ ਉੱਚ ਊਨ ਸਭ ਏਕ ਸਮਾਨਾ ਮਨ ਲਾਗਾ ਸਹਿਜ ਧਿਆਨਾਹੀ ਗੁਰ ਮਿਲਿਆ ਸਭ ਤ੍ਰਿਸ਼ਣ 부ਝਾਈ ਗੁਰ ਮਿਲਿਆ ਨਹਿ ਜੋ ਹੈ ਮਾਈ ਸਤ ਸੰਤੋਖ ਦੀਆ ਗੁਰ ਪੂਰੈ ਨਾਮ ਅਮਰਤ ਪੀ ਪਾਨਾਹੀ ਗੁਰ ਕੀ ਬਾਣੀ ਸਭ ਮਾਹੇ ਸਮਾਣੀ ਆਪ ਸੁਣੀ ਤੈ ਆਪ ਵਖਾਣੀ ਜਿਨ ਜਿਨ ਜੱਪੀ ਤੇ ਸਭ ਨਿਸਤਰੇ ਤਿਨ ਪਾਇਆ ਨਿਹਚਲ ਥਾਨਾਹੀ ਸਤ ਗੁਰ ਕੀ ਮਹਿਮਾ ਸਤ ਗੁਰ ਜਾਣੈ ਜੋ ਕਿਛ ਕਰੇ ਸੋ ਆਪਨ ਭਾਣੈ ਸਾਧੂ ਤੂਰ ਜਾਚੈ ਜਨ ਤੇਰੇ ਨਾਨਕ ਸਦ ਕੁਰਬਾਨਾ ਹੀ ਮਾਰੂ ਸੋਲੇ ਮਹ